ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਇਹ ਤਾਂ ਸਾਰੇ ਵੀਰ ਜਾਣਦੇ ਹੋ ਤੁਸੀਂ। ਤੇ ਅੱਜ ਕੁਝ ਨਵੇਂ ਪਸ਼ੂ ਜਿਹੜੇ ਤੁਹਾਡੇ ਸਾਹਮਣੇ ਪੇਸ਼ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਦੋ ਵਹਿੜਾਂ ਆਪਾਂ ਤੁਹਾਨੂੰ ਅੱਜ ਇਸ ਘਰੋਂ ਦਿਖਾਵਾਂਗੇ। ਇੱਕ ਜਰਸੀ ਵੱਛੀ ਹੋਵੇਗੀ ਤੇ ਇੱਕ ਬਿਲਕੁਲ HF ਵਹਿੜ ਹੋਵੇਗੀ, ਠੀਕ ਆ ਜੀ। ਪਹਿਲਣ ਜਿਹੜੀ ਆ ਵੱਛੀ ਆ, ਪਹਿਲਾ ਸੂਆ ਸੂਣਾ ਜਿਹੜੀ HF ਵੱਛੀ ਆ, ਤੇ ਜਿਹੜੀ ਜਰਸੀ ਆ ਦੋਸਤੋ ਬਹੁਤ ਵਧੀਆ ਚੰਗੀ ਬਰੀਡ ਦੇ ਵਿੱਚ ਆ। ਤੇ ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਆਪਾਂ ਗੱਲ ਕਰਦੇ ਨੇ ਵੀ ਜਿਹੋ ਜਿਹਾ ਪਸ਼ੂ ਆ ਦੋਸਤੋ ਉਹੋ ਜਿਹਾ ਰੇਟ ਜ਼ਰੂਰ ਭਰਨਾ ਪੈਂਦਾ, ਓਨਾ ਖਰਚਾ ਜ਼ਰੂਰ ਕਰਨਾ ਪੈਂਦਾ ਜਿਹੜਾ ਦੋਸਤੋ ਪਸ਼ੂ ਲੈਣ ਵਾਸਤੇ। ਤੇ ਅੱਜ ਜਰਸੀ ਵੱਛੀ ਤੁਹਾਨੂੰ ਦਿਖਾ ਦਾਂਗੇ। ਦੋਵੇਂ ਜਿਹੜੇ ਪਸ਼ੂ ਦੋਸਤੋ ਤਾਜ਼ੇ ਸੂਣੇ ਆ, ਦਿਨ ਹਜੇ ਲੈ ਜਾਣਗੇ। ਪੂਰਾ ਸਮਾਂ ਪੁੱਛ ਲਾਂਗੇ ਵੀ ਕਿੰਨਾ ਕੁ ਸਮਾਂ ਹਜੇ ਲੈ ਕੇ ਜਾਣਗੇ ਦਿਨਾਂ ਦੇ ਵਿੱਚ। ਅੱਜ 3 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, 10:30 ਵਜੇ 11 ਕੁ ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ ਮਾਰਨਿੰਗ ਦਾ। ਗੱਲਬਾਤ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਨਾਲ ਕਰਦੇ ਹਾਂ। ਪੂਰੀ ਵੀਡੀਓ ਜਿਹੜੀ ਆ ਦੋਸਤੋ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਇਸ ਵੀਡੀਓ ਦੇ ਵਿੱਚ ਰੇਟ, ਭਾਅ ਪੜਤਾ, ਸੂਆ, ਦੁੱਧ, ਮਿਲਕ ਕਿੰਨਾ ਪਸ਼ੂ ਦੇ ਸਕਦਾ, ਪੂਰੀ ਕਪੈਸਿਟੀ ਜਿਹੜੀ ਆ ਉਹ ਗੱਲਬਾਤ ਜਿਹੜੀ ਦੋਸਤੋ ਕੀਤੀ ਜਾਂਦੀ ਆ। ਸੋ ਵੀਡੀਓ ਵੇਖਣ ਤੋਂ ਬਾਅਦ ਓਨਰ ਦੇ ਨਾਲ, ਮਾਲਕ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਜੀ ਬਲਵਿੰਦਰ ਸਿੰਘ ਸੰਧੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਬਸ ਵਧੀਆ ਵਧੀਆ, ਠੀਕ ਠਾਕ ਜੀ। ਤੁਸੀਂ ਸੁਣਾਓ, ਚੱਲੀ ਜਾਂਦੇ ਕਾਰੋਬਾਰ ਜੀ?
ਚਲੋ ਸ਼ੁਕਰ ਹੈ ਜੀ, ਤੇ ਬਹੁਤ ਵਧੀਆ, ਬਹੁਤ ਵਧੀਆ ਜੀ।
ਚਲੋ ਸ਼ੁਕਰ ਗੁਰੂ ਰਾਮਦਾਸ ਦਾ, ਸ਼ੁਕਰ ਸ਼ੁਕਰ।
ਹਾਂ, ਤੇ ਸੰਧੂ ਸਾਹਿਬ ਜੀ ਅੱਜ ਪਸ਼ੂ ਆਪਣੇ ਕੋਲ ਦੋ ਆ ਵਹਿੜਾਂ, ਦੋਵੇਂ ਗੱਭਣਾਂ।
ਹਾਂਜੀ, ਦੋ ਆ। ਹਾਂਜੀ, ਦੋਵੇਂ ਗੱਭਣਾਂ ਵਾ। ਹਾਂ, ਇੱਕ ਤਾਂ ਜਰਸੀ ਹੈ ਪਿਓਰ ਜਰਸੀ ਦਾ ਡਿਜ਼ਾਈਨ ਬਹੁਤ ਸਾਫ ਸੁਥਰੀ ਆ, ਬਹੁਤ ਜ਼ਿਆਦਾ ਬਹੁਤ ਜ਼ਿਆਦਾ।
ਹਾਂਜੀ, ਫੈਸ਼ਨ ਫੂਸ਼ਨ ਬੜਾ ਜੀ, ਤੇ ਪਸ਼ੂ ਕਾਫੀ ਆਏ ਵੀ ਤੇ ਬਾਅਦ ਵਿੱਚ ਵਿਕੇ ਵੀ ਵਹਿੜਾਂ ਖਾਸ।
ਵੇਗੇ ਵਿੱਚੋਂ ਨਾ ਜੇ ਚਾਰ ਪੰਜ ਗੇੜੇ ਤੁਹਾਡੇ ਚਲੇ ਗਏ ਆ ਕਿ ਮਿਸ ਹੋ ਗਏ ਆ, ਤੇ ਵਿੱਚੋਂ ਵੇਗੀਆਂ ਵਹਿੜਾਂ, ਤੇ ਫਿਰ ਉਹਨਾਂ ਭੈਣ ਭਰਾ ਨੂੰ ਤੈਨੂੰ ਪਤਾ ਆਧਾਰ ਜਿਹੜੇ ਲੱਗੇ ਉਹਨਾਂ ਨੂੰ ਦੇਣੀਆਂ ਪੈਂਦੀਆਂ ਵਾ।
ਬਿਲਕੁਲ ਜੀ, ਸਾਰਿਆਂ ਦਾ ਸੋਚਣਾ ਪੈਂਦਾ।
ਤੇ ਮੈਂ ਹਾਂ ਆ ਵੀ ਵਿਕਣ ਡੀਆਂ ਸਵੇਰ ਦੀਆਂ ਵਹਿੜਾਂ, ਹੁਣ ਵੀ ਬੰਦੇ ਮੋੜੇ ਆ।
ਬਿਲਕੁਲ ਜੀ, ਬਿਲਕੁਲ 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 ਜੀ।
ਤੇ ਮਾਂ ਨੇ ਮੈਂ ਵੀਡੀਓ ਵਾਲਿਆਂ ਨੂੰ ਸੱਦਿਆ, ਵੀਰ ਨੂੰ, ਰਾਜ ਨੂੰ ਸੱਦਿਆ, ਆਪਾਂ ਵੀਡੀਓ ਕਰਨ।
ਲਓ ਵੀ ਦੋਸਤੋ, ਇਹ ਤੁਹਾਡੇ ਸਾਹਮਣੇ ਰੂਬਰੂ ਜਿਹੜੇ ਅੱਜ ਪਸ਼ੂ ਕਰਨੇ ਸੀ, ਨਹੀਂ ਤੇ ਵਿਕ ਜਾਂਦੇ ਸੀ। ਬਾਈ ਬਲਵਿੰਦਰ ਸਿੰਘ ਸੰਧੂ ਕਹਿੰਦਾ ਵੀ ਕਿਉਂਕਿ ਅੱਡਾ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ ਤੇ ਜਾਂਦੇ ਆ, ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ ਭਾਜੀ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਨਾਲ। ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਆ। ਇਸੇ ਤਰ੍ਹਾਂ ਦੇ ਪਸ਼ੂ ਜਿਹੜੇ ਆਉਂਦੇ ਰਹਿੰਦੇ ਆ, ਆਪਦੀ ਨਰਖ ਪਰਖ ਤਸੱਲੀ ਆ ਘਰੇ ਆਣ ਕੇ ਦੋ ਟਾਈਮ ਕਰ ਲਿਓ, ਠੀਕ ਆ। ਅੱਛਾ ਭਾਜੀ, ਕਰੀਏ ਸ਼ੁਰੂਆਤਾਂ ਪਹਿਲੇ ਨੰਬਰ ਤੋਂ ਆਪਾਂ ਦਿਖਾਈਏ ਵੀਰਾਂ ਨੂੰ। ਆ ਪਹਿਲੇ ਨੰਬਰ ਤੇ ਵੱਛੀ, ਇਹ ਸੂਆ ਕਿੰਨਵਾਂ ਜੀ?
ਹਾਂਜੀ ਹਾਂਜੀ, ਕਿ ਪਹਿਲਾਂ ਸੁਣੀ ਆ ਜੀ।
ਪਹਿਲਣ ਵੱਛੀ ਸੂਣੀ ਆ, ਭਰੂਣ ਵੱਛੀ ਦੋਸਤੋ ਸੂਣੀ ਆ।
ਹਾਂਜੀ,
ਬਾਕੀ ਆ ਫੇਸ ਕੁਆਲਿਟੀ ਬਿਲਕੁਲ ਰੰਗ ਢੰਗ ਜਿਹੜਾ ਵੱਛੀ ਦਾ ਤੁਸੀਂ ਕਰੋ ਚੈੱਕ, ਠੀਕ ਆ।
ਤੇ ਆਹ ਜਿਹੜੀ ਬਿਲਕੁਲ ਦੋਸਤੋ ਕੱਦ ਕਾਠੀ ਆ, ਮੀਡੀਅਮ ਹਾਈਟ ਤੋਂ ਪਲੱਸ ਤੁਸੀਂ ਜਿਹੜਾ ਕੱਦ ਕਾਠ ਮੰਨ ਸਕਦੇ ਹੋ, ਸੋਹਣੀ ਚੰਗੀ ਹਾਈਟ ਵਧੀਆ ਤੇ ਨਵੀਂ ਵੱਛੀ ਆ, ਪਹਿਲਾ ਸੂਆ ਸੂਣਾ, ਠੀਕ ਆ ਜੀ। ਤੇ ਦਿਨ ਭਾਜੀ ਬਲਵਿੰਦਰ ਸਿੰਘ ਜੀ ਕਿੰਨੇ ਕੁ ਲੈ ਜਾਊ?
ਇਹਨੇ ਦਿਨ 10 ਲੈ ਜਾਣੇ ਆ, ਹਫ਼ਤਾ ਦੇ 10 ਦਿਨ ਲੈ ਜਾਣੇ ਆ।
10 ਕੁ ਦਿਨ, 10 ਦਿਨ ਹਜੇ ਬਣੂਗੀ ਫਿਰ, ਹਨਾ?
ਬਹੁਤ ਜ਼ਿਆਦਾ ਬਣੂ, ਢਿੱਲ ਢੁੱਲ ਬੜੀ ਚੰਗੀ ਆ, ਸੀਲ ਸਲਾਗ ਬਹੁਤ ਜ਼ਿਆਦੀ ਆ।
ਠੀਕ ਆ। ਆ ਵੇਖੋ ਜੀ,
ਇਹ ਨਾ ਕੋਈ ਆਖੂਗਾ ਜਾ ਕੇ ਛੜ ਛੁੜ ਮਾਰਨੀ ਜਾਣੇ ਕੋਈ, ਦੋਵੇਂ ਵੱਛੀਆਂ ਬੜੀਆਂ ਸਲਾਗੀ।
ਲਓ ਵੀ ਦੋਸਤੋ, ਆਹ ਬੈਕ ਮਗਰੋਂ ਥਣ ਚੈੱਕ ਕਰੋ, ਅਗਲੇ ਥਣ ਚੈੱਕ ਕਰੋ, ਠੀਕ ਆ।
ਇਦਾਂ ਹੀ ਭਾਵੇਂ ਇਦਾਂ ਹੀ ਤਨ ਤੇ ਤਨ ਗੂੰਦਾ ਆਉਂਦੀ ਅੱਲਾ।
ਠੀਕ ਆ, ਆਹ ਵੇਖੋ, ਅਜੇ ਗੂੰਦ ਆਉਂਦੀ, ਸ਼ਹਿਦ ਆਪਾਂ ਕਹਿੰਦੇ ਨੇ ਦੋਸਤੋ ਵੀ ਸ਼ਹਿਦ ਆਉਣ ਡਿਆ, ਠੀਕ ਆ, ਤਿੱਪਣ ਤੇ ਸ਼ਹਿਦ ਆਉਂਦਾ।
ਸ਼ਹਿਰ ਆਉਂਦੀ ਬੜੀ ਸਲਾਗ ਵੱਛੀ, ਬਦਾਮ ਦੀ ਗਿਰੀ ਹੈ ਕਿ ਬਦਾਮ ਦੀ ਗਿਰੀ।
ਲੈ ਜੇ ਕਰੋ ਗੱਲ ਦੋਸਤੋ, ਬਾਈ ਬਲਵਿੰਦਰ ਸਿੰਘ ਸੰਧੂ ਕਹਿੰਦਾ ਵੀ ਇਹ ਬਦਾਮ ਦੀ ਗਿਰੀ ਆ, ਤੇ ਵਾਕਈ ਜਿਹੜਾ ਦੋਸਤੋ ਪਸ਼ੂ ਜਿਹੜਾ ਚੰਗਾ ਦੋਸਤੋ ਉਹਨੂੰ ਸਲਾਉਣਾ ਵੀ ਪੈਂਦਾ, ਠੀਕ ਆ, ਸਲਾਹੁਤ ਕਰਨੀ ਬਣਦੀ ਹੈ, ਕਿਉਂਕਿ ਪਸ਼ੂ ਦਾ ਜਿਹੜਾ ਦੋਸਤੋ ਨੁਕਸ ਜੇਕਰ ਹੋਇਆ ਉਹ ਵੀ ਆਪਾਂ ਨੂੰ ਦੱਸਣਾ ਚਾਹੀਦਾ, ਤੇ ਜੇਕਰ ਪਸ਼ੂ ਚੰਗਾ ਗੁਣਾਂ ਵਾਲਾ ਹੈ ਤੇ ਉਹਦੀ ਸਲਾਹੁਤ ਵੀ ਕਰਨੀ ਚਾਹੀਦੀ ਹੈ, ਕਿਉਂਕਿ ਹਜੇ ਵੱਛੀ ਨੇ ਪਹਿਲੀ ਵਾਰ ਜਿਹੜਾ ਦੋਸਤੋ ਸੂਣਾ, ਪਲੂਣ ਵੱਛੀ ਸੂਣ ਜਾ ਰਹੀ ਹੈ। ਬਹੁਤੇ ਵੀਰਾਂ ਨੂੰ ਪਸੰਦ ਹੁੰਦੀ ਹੈ ਵੀ ਜੇਕਰ ਪਸ਼ੂ ਪਹਿਲੇ ਸੂਏ ਖਰੀਦਿਆ ਜਾਵੇ, ਉਹ ਵੀ ਬਹੁਤ ਵੀਰ ਮੰਨਦੇ ਆ, ਕਈ ਦੂਜੇ ਸੂਏ, ਕੋਈ ਤੀਜੇ ਸੂਏ, ਠੀਕ ਆ ਜੀ, ਆਪੋ ਆਪਣੀ ਇੱਛਾ ਚੁਆਇਸ ਆਪੋ ਆਪਣੀ ਹੁੰਦੀ ਆ। ਤੇ ਦਿਨ ਦੱਸਦੇ ਭਾਜੀ ਸੰਧੂ ਸਾਹਿਬ ਹੋਰਾਂ ਨੇ ਵੀ 10 ਦਿਨ ਹਜੇ ਪਏ ਆ ਸੂਣ ਦੇ ਵਿੱਚ। ਤੇ ਕੱਦ ਕਾਠੀ ਤੁਸੀਂ ਜਿਹੜਾ ਦੋਸਤੋ ਮੇਜਰਮੈਂਟ ਕਰ ਸਕਦੇ ਹੋ, ਜੱਜਮੈਂਟ।
ਪਹਿਲਾਂ ਨੇ 20-22 ਕਿਲੋ ਵਾਲੀ ਸੰਧੂ ਸਾਹਿਬ ਵੱਛੀ ਆ ਇਹ।
ਪਹਿਲੇ ਸੂਏ
ਪਹਿਲਾਂ ਨੇ 20-22 ਕਿਲੋ ਦੁੱਧ ਕੱਢਣਾ ਗਰੰਟੀ ਦੇ ਨਾਲ।
ਕੱਢ ਦਿਓਗੀ ਹੈ ਜੀ?
ਐਡੀ ਬਹੁਤ ਮਤਲਬ ਜਿਹੜੀ ਗਾਂ ਹੈ, ਇਹਦੀ ਮਾਣ ਆ ਇਹਦੀ, ਉਹ 30 ਤੇ 32 ਕਿਲੋ ਪਲੱਸ ਵਾਲੀ ਆ।
ਹਾਂਜੀ। ਚਲੋ ਮਦਰ ਜੇਕਰ ਪਿਛੋਕੜ ਆਪਾਂ ਦੇਖ ਲਈਏ ਤੇ ਚੰਗਾ ਰਿਕਾਰਡ ਸੀਗਾ, ਤੇ ਆਪਾਂ ਇਹ ਤੋਂ ਜਿਹੜੀ ਉਮੀਦ ਕਰ ਸਕਦੇ ਹਾਂ।
ਹਾਂ ਹਾਂ, ਉਮੀਦ ਕਰ ਸਕਦੇ ਹਾਂ। ਪਹਿਲਾਂ ਇਹ ਦਿਨ 10 ਲੈਣੇ ਆ ਤੇ ਬਣੂਗੀ ਬਹੁਤ ਜ਼ਿਆਦੀ।
ਹਾਂਜੀ, ਠੀਕ ਆ। ਉਹ ਆਂਹਦੇ ਨਾ ਜਿਵੇਂ ਬਣ ਬਣ ਕਮਲੀ ਹੋਊਗੀ ਹੈ।
ਹਾਂ, ਕਮਲੀ ਹੋ ਜੂਗੀ, ਕਮਲੀ ਹੋ ਜੂਗੀ।
ਤੇ ਆਹ ਜਿਹੜੀ ਦੋਸਤੋ ਵਹਿੜ ਮੈਂ ਖੋਲ ਕੇ ਭਾਜੀ ਬਲਵਿੰਦਰ ਸਿੰਘ ਸੰਧੂ ਨੂੰ ਕਹਿੰਦਾ ਵੀ ਖੋਲ ਕੇ ਇੱਕ ਵਾਰ ਤੋੜ ਕੇ ਦਿਖਾ ਦਈਏ। ਤੇ ਵਹਿੜ ਜਿਹੜੀ ਦੋਸਤੋ ਸਾਫ਼ ਸੁਥਰੀ ਆ, ਪਸ਼ੂ ਬੇਸ਼ੱਕ 2 ਜਾਂ 3 ਨਾਗ ਹੀ ਆਉਂਦੇ ਆ ਜਾਂ 4 ਨਾਗ ਵੀ ਆਉਂਦੇ ਆ, ਠੀਕ ਆ।
ਲਿਆਉਣਾ ਸੋਨਾ ਹੀ ਆ।
ਤੇ ਲਿਆਉਣਾ ਜਿਹੜਾ ਭਾਜੀ ਬਲਵਿੰਦਰ ਸਿੰਘ ਕਹਿੰਦਾ ਵੀ ਚੰਗਾ ਪਸ਼ੂ ਲਿਆਉਣਾ, ਤੇ ਕਿਉਂਕਿ ਵੀਡੀਓ ਤੇ ਪਾਉਣਾ ਪਸ਼ੂ ਤੁਹਾਡੇ ਸਾਰਿਆਂ ਭੈਣ ਭਰਾਵਾਂ ਦੇ ਬਿਲਕੁਲ ਜਿਹੜਾ ਸਨਮੁਖ ਚੀਜ਼ ਕਰਨੀ ਆ, ਤੁਹਾਡੇ ਸਾਹਮਣੇ ਪ੍ਰੈਜ਼ੈਂਟ ਕਰਨੀ ਆ ਚੀਜ਼, ਉਹ ਚੰਗੀ ਚੀਜ਼ ਪ੍ਰੈਜ਼ੈਂਟ ਕੀਤੀ ਜਾਵੇ ਤੇ ਫਿਰ ਸਵਾਦ ਆ, ਠੀਕ ਆ।
ਆਹ ਸਗੋਂ ਬਰਾਂਡਾ ਠੰਡਾ ਵਾ,
ਹਾਂਜੀ ਹਾਂਜੀ, ਆ ਵੀ ਠੰਡਾ ਕਮਰਾ ਪੂਰਾ ਨਾ ਜੀ, ਬਾਕੀ ਪ੍ਰਬੰਧ ਵੀ ਚੰਗਾ, ਮੈਨੇਜਮੈਂਟ ਵੀ ਚੰਗਾ, ਖੁੱਲ੍ਹਾ ਬਰਾਂਡਾ ਦੋਸਤੋ, ਉੱਪਰ ਟਾਇਲ ਵਗੈਰਾ ਪਈ ਆ, ਤੇ ਇਹ ਵੀ ਜਿਹੜਾ ਦਿਖਾਉਣਾ ਜ਼ਰੂਰ ਬਣਦਾ।
ਠੰਡਾ ਠੰਡਾ ਆਹ ਠੰਡਾ, ਉਹ ਟੀਨ ਚੱਲਦੀ ਥੋੜੀ
ਕਈ ਵਾਰ ਜਿਹੜੀ ਸਿਰਕੀ ਸੁਰਕੀ ਪਾਈ ਉਹ ਵੀ ਕਿਆ ਬਾਤ ਚੀਜ਼ ਆ, ਗੱਲ ਆ ਹੈ ਨਾ।
ਉਹ ਵੀ ਕਿਆ ਬਾਤ ਹੈ, ਪਰ ਇਹ ਬਹੁਤ ਠੰਡਾ ਵਾ, ਇਹ ਬਹੁਤ ਠੰਡਾ।
ਇਹ ਬਾਲਿਆਂ ਵਾਲੀਆਂ ਛੱਤਾਂ।
ਇਹ ਘਰ ਵਾਸਤੇ ਜਿਹੜੀਆਂ ਆਪਣਾ ਘਰ ਦਾ ਮਾਲ ਉਹਨਾਂ ਨੂੰ ਇੱਥੇ ਬੰਨੀ ਦਾ ਵਾ।
ਬਿਲਕੁਲ ਜੀ, ਬਿਲਕੁਲ
5-6 ਝੋਟੀਆਂ ਬੜੀਆਂ ਚੰਗੀਆਂ ਸੁਥਰੀਆਂ ਸੂਈਆਂ ਵਾ, ਉਹਨਾਂ ਨੂੰ ਫਿਰ ਵੱਖਰਾ ਇੱਥੇ ਬੰਨ ਦਈਦਾ ਵਾ, ਉਹਨਾਂ ਨੂੰ ਫਿਰ
ਬਿਲਕੁਲ ਜੀ, ਬਿਲਕੁਲ। ਇੱਕ ਵਪਾਰ ਦੇ ਨਾਲ ਮੱਝਾਂ ਨੀਲੀ ਰਾਵੀ ਦੀਆਂ ਝੋਟੀਆਂ, ਚੰਗਾ ਬ੍ਰਾਂਡ ਜਿਹੜਾ ਉਹ ਵੀ ਸਾਂਭ ਕੇ ਰੱਖਿਆ ਭਾਜੀ ਬਲਵਿੰਦਰ ਸਿੰਘ ਸੰਧੂ ਹੋਰਾਂ ਨੇ। ਤੇ ਮੈਨੇਜਮੈਂਟ ਜਿਹੜੀ ਆ ਦੋਸਤੋ, ਪ੍ਰਬੰਧ ਆ ਪੂਰਾ ਪਸ਼ੂਆਂ ਦੇ ਰੱਖ ਰਖਾਅ ਦਾ ਤੁਸੀਂ ਵੇਖ ਲਿਆ, ਸਾਫ਼ ਸਫਾਈ ਤੁਸੀਂ ਵੇਖ ਲਈ ਆ, ਇਹ ਵੀ ਨਾਲ ਦਿਖਾਉਣੀ ਜ਼ਰੂਰ ਬਣਦੀ ਆ ਦੋਸਤੋ।
ਸ਼ੌਂਕ ਹੋਵੇ ਤਾਂ ਜਿਹੜਾ ਦੋਸਤੋ ਇਹ ਕੰਮ ਹੁੰਦੇ ਆ, ਠੀਕ ਆ। ਜੇਕਰ ਸ਼ੌਂਕ ਨਹੀਂਗਾ, ਪਸ਼ੂ ਨੂੰ ਬੰਨ੍ਹ ਕੇ ਪੁੱਛਣਾ ਨਹੀਂਗਾ, ਉੱਥੇ ਆਪਾਂ ਇਹ ਚੀਜ਼ਾਂ ਜਿਹੜੀਆਂ ਦੋਸਤੋ ਮੈਟਰ ਨਹੀਂ ਕਰਦੀਆਂ। ਚੰਗੀ ਸਾਂਭ ਸੰਭਾਲ ਮੈਟਰ ਕਰਦੀ ਹੈ। ਜਿੱਥੇ ਵੇਖੋ ਖੁਰਲੀਆਂ ਪੱਠੇ ਡੱਕੇ ਦੇ ਨਾਲ ਵੀ ਸਭ ਕੁਝ ਇੱਥੇ ਪਸ਼ੂ ਬੰਨੇ ਜਾਣੇ ਆ ਬਾਅਦ ਵਿੱਚ, ਜਿਹੜੇ ਘਰੇਲੂ ਘਰ ਦੇ ਪਸ਼ੂ ਆ। ਆਜੋ ਆਪਾਂ ਵਹਿੜ ਦਿਖਾਉਣੇ ਆ ਤੋਰ ਕੇ, ਤੋਰ ਲਈਏ ਭਾਜੀ ਇਹਨੂੰ। ਤੇ ਵਹਿੜ ਵੀ ਤੁਹਾਨੂੰ ਪਸੰਦ ਆਊਗੀ ਦੋਸਤੋ। ਮੈਂ ਪਹਿਲਾਂ ਜ਼ਿਕਰ ਕੀਤਾ, ਜਿਹੜੇ ਵੀਰਾਂ ਨੇ ਘਰੇ ਪਸ਼ੂ ਰੱਖੇ ਆ, ਚੰਗੇ ਸਾਫ਼ ਸੁਥਰੇ ਰੱਖੇ ਆ, ਬਰੀਡ ਤੇ ਵੀ ਕੰਮ ਕਰਦੇ ਆ, ਉਹਨਾਂ ਨੂੰ ਪਤਾ ਵੀ ਪਸ਼ੂ ਸਾਫ਼ ਸੁਥਰਾ ਲੈਣਾ। ਤੇ ਸਾਰਿਆਂ ਭੈਣ ਭਰਾਵਾਂ ਨੂੰ ਜੇਕਰ ਰਕਮ ਕਿਸੇ ਵੀਰ ਨੇ ਵੀ ਲਾਉਣੀ, ਖਰਚ ਕਰਨੀ ਆ, ਤੇ ਪਸ਼ੂ ਵੀ ਉਹਨੂੰ ਓਨੇ ਪੈਸਿਆਂ ਦਾ ਦਿੱਤਾ ਜਾਵੇ। ਆਹ ਦੇਖੋ ਜੀ, ਠੀਕ ਆ, ਪੂਰੀ ਚਮਕ ਦਮਕ ਵਾਲੀ ਆ ਤੇ ਫੈਸ਼ਨ ਫੂਸ਼ਨ ਤੁਸੀਂ ਇਸ ਵੱਛੀ ਦਾ ਵੇਖੋਗੇ ਤੇ ਪੂਰਾ। ਆਹ ਵੇਖੋ ਜੀ, ਠੀਕ ਆ ਜੀ। ਇੱਕ ਦੂਜੀ ਵੱਛੀ ਦਿਖਾਵਾਂਗੇ ਤੁਹਾਨੂੰ, ਆਉਂਗੇ ਤੁਸੀਂ ਇੱਕ ਲੈਣ ਪਰ ਆਂਦੇ ਮੈਂ ਜਾਓਗੇ ਦੋ ਲੈ ਕੇ।
ਦੋ ਲੈ ਗਏ।
ਹਾਂਜੀ, ਵੀ ਸਲਾਹ ਬਣ ਜੂਗੀ ਤੁਹਾਡੀ ਵੀ ਇੱਕ ਲੈਣ ਆਏ ਸੀ ਵੱਛੀ ਤੇ ਲੈ ਕੇ ਚੱਲ ਦੋਵੇਂ ਜਾਂਦੇ ਆ, ਹਨਾ ਵੀ ਸਫ਼ਰ ਦਾ ਸਾਰਾ ਕੋਈ ਐਸਟੀਮੇਟ ਲਾ ਕੇ। ਤੇ ਆਹ ਕਰੋ ਚੈੱਕ ਜੀ,
ਐਨੂੰ ਕਰਨੀ ਫੇਸ ਵਿਖਾ ਦਾ ਫੇਸ।
ਆਹ ਲਓ ਜੀ। ਬਾਕੀ ਫੇਸ ਕੁਆਲਿਟੀ ਦੇਖੋ, ਮੂੰਹ ਮੱਥਾ ਵੇਖੋ ਜੀ, ਟਾਉ ਟੱਪਾ ਐਂਡ ਭਾਜੀ ਬਲਵਿੰਦਰ ਸਿੰਘ ਸੰਧੂ ਹੋਰਾਂ ਦਾ ਤੇ ਵਹਿੜਾਂ ਦਾ ਵੀ, ਠੀਕ ਹੈ ਜੀ।
ਹਾਂ, ਐਂਡ ਹੀ ਹੋਇਆ ਪਿਆ।
ਹਾਂਜੀ ਹਾਂਜੀ, ਤੇ ਤੋਰ ਲਈਏ ਜੀ, ਆਹ ਕਰੋ ਚੈੱਕ। ਬਾਕੀ ਤੋਰ ਚਾਲ ਢਾਲ ਜਿਹੜੀ ਆ ਦੋਸਤੋ ਬਿਲਕੁਲ ਐਨ ਤਸੱਲੀ ਨਾਲ ਦੇਖ ਲਿਓ ਤੇ ਨਿਰਖ ਪਰਖ ਪਹੁੰਚਣ ਕਰਨ ਵਾਸਤੇ ਪਹੁੰਚ ਸਕਦੇ ਹੋ ਪਿੰਡ ਵਲਟੋਹਾ, ਠੀਕ ਆ। ਵੱਛੀ ਚੰਗੀ ਆ, ਰੇਟ ਪੁੱਛਦੇ ਆ ਭਾਜੀ, ਮੁੱਲ ਫਿਰ ਲੈਣੇ ਦੇਣੇ ਕੀ ਕਰਦੇ ਜੀ?
ਸੰਧੂ ਸਾਹਿਬ, ਵੈਟ ਤਾਂ ਭਾਵੇਂ 55 ਦੀ ਵੇਚ ਦਈਏ, ਪਰ ਆਪਾਂ ਬਹੁਤ ਲੈਸ, ਆਪਾਂ 48 ਦੀ ਵੱਛੀ ਦਿਆਂਗੇ।
ਹਾਂਜੀ, 48,000 ਦੀ, ਠੀਕ ਹੈ ਜੀ।
ਹਾਂਜੀ, 48,000। ਲੋਕੀ ਤਾਂ ਇਹਨਾਂ ਨਾਲ ਦੀਆਂ ਲੱਖ ਲੱਖ ਮੰਗੀ ਜਾਂਦੇ ਆ, 85 85 ਮੰਗੀ ਜਾਂਦੇ ਆ।
ਹਾਂਜੀ,
ਆਪਾਂ ਇੱਕ ਗਿਫਟ ਹੀ ਦੇਣਾ ਵਾ ਭੈਣ ਭਰਾਵਾਂ ਨੂੰ, ਗਿਫਟ।
ਗਿਫਟ। ਹਾਂ ਹਾਂ ਹਾਂ, ਹਜੇ ਉਮੀਦੋਂ ਵੱਧ ਬੰਨਾ ਹੈ ਕਰਮ ਵਾਲੀ ਨੇ।
ਹਾਂਜੀ ਹਾਂਜੀ, 48। ਬਹੁਤ ਜ਼ਿਆਦਾ ਜੀ, ਢਿੱਲ ਬੜੀ ਵੇਖੋ।
ਹਾਂ ਵੇਖੋ ਜੀ, ਬਾਕੀ ਆਹ ਥਣ ਥੁਣ ਜਿਹੜਾ ਦੋਸਤੋ ਜਿੰਨਾ ਵੀ ਨੇੜੇ ਤੋਂ ਹੋ ਸਕਦਾ ਆਪਾਂ ਤੁਹਾਨੂੰ ਆਹ ਦਿਖਾ ਦਿੰਦੇ ਆ ਵੀ ਇਹ ਨਹੀਂ ਹੈਗਾ ਕੋਈ ਲੱਤ 'ਚ ਛੜੀ ਮਾਰੂਗੀ, ਇਹ ਆਪਾਂ ਐਕਸੈਪਟ ਕਰ ਸਕਦੇ ਆ, ਇਹੋ ਜਿਹੇ ਪਸ਼ੂ ਤੋਂ ਆਸ ਰੱਖ ਸਕਦੇ ਆ, ਠੀਕ ਆ ਜੀ।
ਇਹ ਥੋੜਾ ਕਿ ਲੱਤ ਮਾਰ ਜੂ।
ਵੱਛੀ ਪਸੰਦ ਆਊਗੀ, ਮੁੱਲ ਵੀ ਬਿਲਕੁਲ ਜੈਨੂਅਨ ਜਿਹਾ 48,000 ਲੈ ਦੇ ਵਾਲਾ, ਠੀਕ ਆ। ਇਸ ਤੋਂ ਬਾਅਦ ਇੱਕ ਆਹ ਨਗੀਨਾ ਹੋਰ ਕੱਢਤਾ ਤੁਹਾਨੂੰ, ਆਹ ਜਰਸੀ ਬਿਲਕੁਲ ਬਰੀਡ ਦੇ ਵਿੱਚ ਇਹ ਵੱਛੀ ਕੱਢਤੀ ਆ, ਠੀਕ ਆ ਜੀ। ਮਾਰਦੀ ਪਈ ਹੈ ਫੁਕਾਰੇ। ਬਾਕੀ ਪੂਰੀ ਗੱਲਬਾਤ ਆਪਾਂ ਕਰਦੇ ਆ ਭਾਜੀ ਬਲਵਿੰਦਰ ਸਿੰਘ ਹੋਰਾਂ ਦੇ ਨਾਲ। ਆਹ ਫੇਸ ਕੁਆਲਿਟੀ ਹੈ ਜੀ, ਠੀਕ ਆ,
ਠੰਡੀ ਸੀਲ ਵੀ ਬਹੁਤ ਸੰਧੂ ਸਾਹਿਬ।
ਬਿਲਕੁਲ ਬਿਲਕੁਲ।
ਇਹ ਨਾ ਕੋਈ ਆਖੂਗਾ ਵੀ ਇਹ ਕੀ ਕਰਦੀ ਹੈ। ਲਓ,
ਲੈ ਆਹ ਵੇਖੋ ਭਰਾਵੋ, ਵੀ ਇੱਕ ਤਾਂ ਹੁੰਦੀ ਵੀ ਕੱਲੀ ਕਹਿਣ ਵਾਲੀ ਗੱਲ ਭਾਈ ਸੰਧੂ ਸਾਹਿਬ, ਕਈ ਤਾਂ ਐਂ ਆ ਵੀ ਡਰਦੇ ਡਰਦੇ ਵੀਰ ਹੱਥ ਲਾਉਣਗੇ, ਵਪਾਰੀ ਵੀਰ ਭਰਾ ਨੇ ਆਪਣੇ, ਵੀ ਜੇ ਕਿਤੇ ਛੱਡ ਛੁੱਟ ਦਾ ਮਾਰ ਦੇਵੇ, ਇੱਕ ਫਾਰਮੈਲਿਟੀ ਕਰਨ ਵਾਲੀ ਗੱਲ ਹੈ।
ਨਾ ਨਾ ਨਾ, ਬਸ ਬਸ। ਜਿੱਥੇ ਵੇਖੋ ਜਾਣੀ, ਜਿਹਨੇ ਭੈਣ ਭਰਾ ਨੇ ਲੈਣੀ, ਆਪਾਂ ਸੋਭਾ ਕਰਾਉਣੀ ਆ।
ਬਿਲਕੁਲ ਜੀ,
ਜਿੱਥੇ ਜਾਣੀ ਉਹ ਵੀ ਆਪਣਾ ਘਰ ਆ। ਜਿਹਨੇ ਕੀ ਤਾਂ ਕਿਸ ਤਰ੍ਹਾਂ ਅਗਲੇ ਨੇ ਪੈਸੇ ਤਿਆਰ ਕਰਨੇ ਆ, ਤੇ ਆਪਾਂ ਛੜਾਕਲ ਦੇ ਦਾਂਗੇ, ਬਾਲਟੀਆਂ ਭੰਨੀ ਜਾਊ ਤੇ ਉਹ ਆਪਾਂ ਗਾਲਾਂ ਹੀ ਲੈਣੀਆਂ ਉਹਨਾਂ ਤੋਂ।
ਆਪਣਾ ਘਰ ਹੈ ਜੀ, ਬਿਲਕੁਲ। ਅਸਲ 'ਚ ਭਾਜੀ ਬਲਵਿੰਦਰ ਸਿੰਘ ਜੀ, ਆਪਾਂ ਕੰਮ ਉਹਨਾਂ ਲਈ ਕਰਦੇ ਪਏ ਆ, ਤੇ ਜੇ ਉਹਨਾਂ ਨੂੰ ਭੁਲੇਖੇ 'ਚ ਰੱਖਾਂਗੇ ਤੇ
ਉਹਨਾਂ ਵਾਲੀ ਇੱਥੇ ਮਹਿੰਗੀਆਂ ਲਿਆ ਲਿਆ ਘਰ ਬੰਨੀ ਕਿ ਡੰਗਰ ਦੇਣਾ ਭਾਣਾ ਤੇ ਅਗਲੇ ਨੂੰ ਭਾਣਾ ਦੇਣਾ ਵਾ, ਜਿਹੜਾ ਯਾਦ ਕਰੇ ਭੈਣ ਭਰਾ ਵੀ ਠੀਕ ਵਲਟੋਹੇ ਗਏ ਸਾਂ।
ਹਾਂ ਬਸ ਬਸ, ਬਿਲਕੁਲ ਜੀ ਬਿਲਕੁਲ।
ਠੀਕ ਹੈ ਨੀ?
ਲਓ ਵੀ ਦੋਸਤੋ, ਆਹ ਵੱਛੀ ਜੇ ਪਸੰਦ ਆ ਜਾਊਗੀ ਤੁਹਾਨੂੰ, ਤੇ ਪਸੰਦ ਆਈ ਚੀਜ਼ ਦੀ ਟਿੱਪ ਕੇ ਤੁਸੀਂ ਵੀ ਤਸੱਲੀ ਕਰ ਲਿਓ। ਕੱਦ ਜਿਹੜਾ ਬਹੁਤੇ ਵੀਰਾਂ ਨੇ ਪੁੱਛਣਾ ਸਵਾਲ, ਕੱਦ ਮੀਡੀਅਮ ਆ, ਦਰਮਿਆਨਾ ਕੱਦ ਆ, ਠੀਕ ਆ ਜੀ। ਜਿਵੇਂ ਤੁਸੀਂ ਹਿਮਾਚਲ ਪਹਾੜੀ ਜਰਸੀ ਮੰਨ ਲਓ, ਠੀਕ ਆ, ਉਹ ਹਿਸਾਬ ਦਾ ਕੱਦ ਕਾਠ ਆ, ਪਰ ਪਸੰਦ ਆਊਗੀ ਚੀਜ਼ ਤੁਹਾਨੂੰ। ਕੁਆਲਿਟੀ ਆਰਡਰ ਦੀ ਵੀ ਕਾਫੀ ਖੂਬਸੂਰਤ ਆ। ਥਣ ਥੁਣ ਜਿਹੜਾ ਆਪਾਂ ਕਹਿੰਦੇ ਵੀ ਲੋਹੜਿਆਂ ਦਾ ਥਣ ਲੱਗਾ, ਆਹ ਵੇਖੋ ਜੀ, ਮੁੱਠੀ ਮਾਠੀ ਵਾਲਾ, ਠੀਕ ਆ ਜੀ। ਕਿਸੇ ਤਰ੍ਹਾਂ ਦੀ ਕੋਈ ਭਲ ਨਹੀਂ, ਬਿਲਕੁਲ ਨਿੱਗਰ ਜਿਹਾ ਲੇਵਾ, ਜਿੰਨੀ ਲੇਵਟੀ ਆ ਬਿਲਕੁਲ ਨਿੱਗਰ ਜੀ ਆ, ਠੀਕ ਆ। ਤੇ ਹਜੇ ਦਿਨ ਭਾਜੀ ਲੈ ਜੂਗੀ ਕੋਈ 4-5 ਦਿਨ,
4-5 ਦਿਨ ਰਹਿੰਦੀ ਆ ਜੀ ਗਿਣਤੀ ਵਾਲੇ
4-5 ਦਿਨ। ਆਹ ਦੇਖੋ ਜਰਾ। ਲਓ ਵੀ ਦੋਸਤੋ, ਮੈਂ ਪਹਿਲਾਂ ਕਹਿਤਾ ਸੀ ਵੀ ਇੱਕ ਵੱਛੀ ਲੈਣ ਆਉਂਗੇ ਤੇ ਦੋ ਲੈ ਕੇ ਜਾਓਗੇ, ਤੇ ਆਹ ਗੱਲ ਜੇ ਤੇ ਆਹ ਬਾਤਾਂ, ਠੀਕ ਆ। ਤੇ ਜਿਹਨੇ ਲੈਣੀ ਆ ਉਹਨੇ ਨਹੀਂ ਵੇਖਣਾ ਦਿਨ ਤੇ ਰਾਤਾਂ, ਹੈ ਜੀ, ਉਹਨੇ ਰੱਖਣਾ ਭਾਈ ਲੈ ਆਈਏ ਆਪਾਂ ਚੀਜ਼, ਚੰਗੀਆਂ ਚੀਜ਼ਾਂ, ਕੁਆਲਿਟੀਆਂ ਵਧੀਆ ਨੇ।
ਨਾ ਹੀ ਨਾ ਲੈ
ਇਹਨੂੰ ਭਾਜੀ ਬਲਵਿੰਦਰ ਸਿੰਘ ਤੋਰੀਏ,
ਦੋਵੇਂ ਵਹਿੜਾਂ 'ਚ ਕੋਈ ਸ਼ੱਕ ਨਹੀਂ ਜੀ, ਸਫਾਈਆਂ ਬਹੁਤ ਜ਼ਿਆਦੀਆਂ ਦੋਵਾਂ ਦੀਆਂ।
ਮੈਂ ਨਾ ਵੀ ਗੱਲ ਹੀ ਕੋਈ ਨਹੀਂ।
ਅਰੇ ਹੋਣੀ
ਪੱਧਰ ਥਣ ਦੇਵਾ ਵੀਰੋ, ਜਿੰਨਾ ਵੀ ਦਿਖਾ ਸਕਦਾ ਮੈਂ ਤੁਹਾਨੂੰ ਦੱਸ ਸਕਦਾ, ਉਹਨਾਂ ਜ਼ਰੂਰ ਦੱਸੂਗਾ। ਪੱਧਰ ਥਣ ਦੇਵਾ, ਠੀਕ ਹੈ ਜੀ।
ਪਾਣੀ ਪੀਣਾ ਜਾਂਦਾ
ਆਹ ਵੇਖੋ ਜਰਾ,
ਪੀਲਾ ਪੀਲਾ ਪੀਲਾ, ਮੇਰੇ ਡਰਦੀ ਹੁਣ ਪੀਲਾ ਇੱਧਰ ਜਾਓ। ਇਹ ਨਹੀਂ ਤੇਰਾ ਜੀ ਕਰਦਾ ਹੈਗਾ। ਕੁੜੀ ਆਈ ਖਿੱਜੀ ਹੋਈ ਬਾਲਟੀ ਦੀ ਆ।
ਹਾਂ
ਪੀਲਾ ਪੀਲਾ ਪੀਲਾ
ਆਹ ਦੇਖੋ ਮਿੱਤਰੋ, ਠੀਕ ਆ, ਆਹ ਕਰੋ ਚੈੱਕ।
ਇਹ
ਇਹ ਆ ਦੋਸਤੋ ਘੱਟ ਖਰਚਾ ਤੇ ਕੰਮ ਜ਼ਿਆਦਾ, ਤੇ ਥੋੜ੍ਹੇ ਜਿਹੇ ਪੱਠਿਆਂ ਨਾਲ ਪਸ਼ੂ ਜਿਹੜਾ ਦੋਸਤੋ ਇਹੋ ਜਿਹੇ ਰੱਜਣ ਵਾਲੇ ਆ, ਤੇ ਨਾ ਕਿਸੇ ਵੀਰ ਨੂੰ ਥੋੜ੍ਹੇ ਪੱਠੇ ਪਾ ਲਓਗੇ, ਬਹੁਤੇ ਪਾ ਲਓਗੇ, ਪਰ ਜਿਹੜੀ ਸੇਵਾ ਦੋਸਤੋ ਚੰਗੀ ਖਾਸੀ ਕਰ ਲਈਏ ਤੇ ਪਸ਼ੂ ਜਿਹੜਾ ਦੋਸਤੋ ਮੁੱਲ ਜ਼ਰੂਰ ਮੋੜਦਾ, ਠੀਕ ਆ, ਰੱਖਦਾ ਨੀਗਾ, ਚਾਹੇ ਦੁੱਧ ਵਾਲੇ ਪਾਸਿਓਂ ਹੋਵੇ ਚਾਹੇ ਹੋਵੇ ਕੀਮਤ ਵਾਲੇ ਪਾਸਿਓਂ। ਤੇ ਆਰਡਰ ਕੁਆਲਿਟੀ ਕਾਫੀ ਖੂਬਸੂਰਤ ਅੱਜ ਬਨਾਥ ਨਾਲ ਜਿਹੜਾ ਇੰਨਾ ਹੈਗਾ, ਜੇਕਰ 2-3 ਦਿਨ 4 ਦਿਨ ਲੈ ਜਾਂਦੀ ਆ ਤੇ ਫਿਰ ਤੁਸੀਂ ਹੋਰ ਜਿਹੜੀ ਉਮੀਦ ਕਰ ਸਕਦੇ। ਆਹ ਦੇਖੋ ਜੀ, ਆਹ ਦੇਖੋ ਭਰਾਵੋ, ਠੀਕ ਹੈ ਜੀ, ਲੈ ਜਾਓ ਜੀ।
ਆ ਜਾਣ।
ਬਾਕੀ ਰੰਗ ਢੰਗ ਹਰ ਪਾਸਿਓਂ ਸਫਾਈ ਪੂਰੀ ਹੈ ਦੋਸਤੋ। ਇਹ ਕੋਈ ਗੱਲ ਨਹੀਂ ਆਪਾਂ ਹੈਗੀ ਵੀ ਦੋ ਰਾਏ ਨਹੀਂ ਹੈਗੀਆਂ ਕਿਸੇ ਗੱਲਾਂ ਦੇ ਵਿੱਚ ਵੀ ਉੱਪਰੋਂ ਜਾਂ ਕਿਸੇ ਪਾਸਿਓਂ ਭਾਂਡਾ ਵਹਿੜ ਦਾ ਛੋਟਾ ਹੈ ਜਾਂ ਹਨਾ ਵੀ ਛੋਟਾ ਜਾਂ ਵੱਡਾ ਕਰਕੇ ਦਿਖਾਇਆ ਗਿਆ। ਜੋ ਚੀਜ਼ ਤੁਸੀਂ ਦੇਖੋਗੇ ਉਹਨੂੰ ਵੈਰੀਫਾਈ ਕਰਨ ਵਾਸਤੇ ਇੱਥੇ ਪਹੁੰਚ ਜਿਓ, ਜੋ ਦਿਖਾਈ ਗਈ ਆ ਓਡੀ ਤੁਹਾਨੂੰ ਨਜ਼ਰ ਆ ਜਾਊਗੀ, ਠੀਕ ਹੈ। ਤੇ ਰੇਟ ਭਾਅ ਪੜਤਾ ਭਾਜੀ ਬਲਵਿੰਦਰ ਸਿੰਘ ਜੀ ਕਿੰਨਾ ਕੁ ਮੁੱਲ ਫਿਰ?
ਸੰਧੂ ਸਾਹਿਬ ਰੇਟ ਤਾਂ ਠੀਕ ਜਿਹਾ ਹੀ ਆ, 47.5 ਮੰਗਦੇ ਆ ਤੇ 500 ਰੁਪਇਆ ਲੈਸ ਕਰਾਂ, 47 ਦੀ ਵੈਟ ਦੇ ਦਿਆਂਗੇ।
ਹਾਂਜੀ ਹਾਂਜੀ, 47 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, 47,000 ਦੀ ਜਿਹੜੀ ਦੋਸਤੋ ਇਹ ਵਹਿੜ ਦਿੱਤੀ ਜਾਊਗੀ, ਠੀਕ ਆ। ਤੇ
ਵੈਟ ਭਾਵੇਂ 50 52 ਦੀ ਵਿਕਣ ਵਾਲੀ ਇੱਥੇ, ਪਰ ਆਪਾਂ ਭੈਣ ਭਰਾ ਦਾ ਮਾਨ ਸਤਿਕਾਰ ਕਰਨਾ ਗਾਂਹ ਨੂੰ।
ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਥਣ ਲੇਵਾ ਬਹੁਤ ਵਧੀਆ ਚੰਗਾ ਸਾਫ ਆ। ਦੋਵੇਂ ਵੱਛੀਆਂ ਦੋਸਤੋ, ਦੋਵੇਂ ਵਹਿੜਾਂ ਜਿਹੜੀਆਂ ਕਮਾਲ ਦੀਆਂ ਨੇ, ਠੀਕ ਆ। ਰੇਟ ਵੱਲੋਂ ਵੀ ਤੇ ਦੁੱਧ ਵੀ ਬਿਲਕੁਲ ਤਿਆਰੀ ਦੇ ਵਿੱਚ ਆ, ਪਸ਼ੂ ਦੋਨੋਂ ਸੂ ਪੈਣੇ ਆ। ਤੇ ਨੰਬਰ ਆਪਾਂ ਜਿਹੜੇ ਸੰਪਰਕ ਹੈ ਉਹ ਲੈ ਲੈਣੇ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ ਹੈਗਾ। ਹਾਂਜੀ ਭਾਜੀ ਬੋਲਿਓ ਨੰਬਰ ਜੀ।
ਇਹ ਨੰਬਰ ਹੈਗਾ, ਮੋਬਾਈਲ ਨੰਬਰ ਹੈਗਾ 98146 05381।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਸਨ ਬਾਈ ਬਲਵਿੰਦਰ ਸਿੰਘ ਸੰਧੂ, ਪਿੰਡ ਵਲਟੋਹਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।